ਹਾਂ ਕਰਦੇ ਅੱਗੋਂ ਝੰਡਾ।
ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਂ ਜੀ ਅੰਮ੍ਰਿਤਪਾਲ ਸਿੰਘ ਹੈ ਜੀ।
ਹਾਂਜੀ ਵੀਰ ਜੀ, ਆਪਾਂ ਕਿਸ ਸੰਬੰਧ 'ਚ ਅੱਜ ਇੱਥੇ ਇਕੱਠੇ ਹੋਏ ਹਾਂ ਜੀ?
ਅੱਜ ਆਪਾਂ ਜੀ ਇਲੈਕਸ਼ਨ ਦੇ ਸੰਬੰਧ 'ਚ ਇਕੱਠੇ ਹੋਏ ਹਾਂ ਅਤੇ ਨਗਰ ਪਿੰਡ ਪੱਧਰੀ ਖੁਰਦ, ਜ਼ਿਲ੍ਹਾ ਤਰਨਤਾਰਨ 'ਚ, ਅਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਮਰਥਨ 'ਚ ਇਕੱਠੇ ਹੋਏ ਹਾਂ, ਸਾਰੇ ਇਕੱਤਰਿਤ ਹੋਏ ਹਾਂ ਅਤੇ ਸਾਡੇ ਪਿੰਡ ਦੀ ਕੋਈ ਅੱਸੀ ਪਰਸੈਂਟ ਦੇ ਤਕਰੀਬਨ ਵੋਟ ਪੋਲਿੰਗ ਹੋ ਚੁੱਕੀ ਆ ਅਤੇ ਜ਼ਿਆਦਾਤਰ ਤਾਂ ਮਤਲਬ ਸਾਨੂੰ ਇਹੀ ਉਮੀਦ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੋਂ ਬਹੁਮਤ ਦੇ ਨਾਲ ਹੀ ਆਪਣੀ ਜਿੱਤ ਦਾ ਝੰਡਾ ਲਹਿਰਾਉਣਗੇ। ਅਤੇ ਬਾਕੀ ਜਿਨ੍ਹਾਂ ਵੀਰਾਂ ਨੇ ਆਪਣਾ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬੜਾ ਧੰਨਵਾਦ ਆ। ਬਾਕੀ ਜਿਨ੍ਹਾਂ ਨੇ ਨਹੀਂ ਦਿੱਤਾ, ਕੋਈ ਨਹੀਂ, ਅੱਗੇ ਆਉਣ ਵਾਲੇ ਸਮੇਂ 'ਚ ਆਪੇ ਹੀ ਸਮਝ ਕੇ ਨਾਲ ਤੁਰ ਪੈਣਗੇ। ਬਾਕੀ ਇਹਨਾਂ ਜਿਨ੍ਹਾਂ ਨੇ ਦਿੱਤਾ, ਉਹਨਾਂ ਦਾ ਖਾਸ ਕਰਕੇ ਧੰਨਵਾਦ ਹੈ ਵੀਰਾਂ ਦਾ।
ਇਹ ਵੀਰ ਜੀ, ਆਪਣਾ ਪੂਰਾ ਹਲਕਾ ਖਡੂਰ ਸਾਹਿਬ ਤੋਂ ਕੀ ਲੱਗਦਾ ਜੀ?
ਪੂਰਾ ਹਲਕਾ ਖਡੂਰ ਸਾਹਿਬ 'ਚੋਂ ਵੇਖੋ ਵੀਰ ਜੀ, ਇੱਕ ਸੌ ਦੋ ਕੀ ਦਸ ਕੀ, ਜਿੰਨੇ ਕਹਿ ਦਿਓ ਉਨੇ ਹੀ ਪਰਸੈਂਟ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ ਜਿੱਤ ਪੱਕੀ ਆ। ਉਹ ਆਂਦੇ ਐਲਾਨ ਹੀ ਹੋਣਾ ਬਾਕੀ ਆ, ਬਸ ਇੱਕੋ ਹੀ ਆ ਵੀ ਜਿੱਤ ਪੱਕੀ ਆ, ਬਸ ਹੁਣ ਐਲਾਨ ਚਾਰ ਤਰੀਕ ਨੂੰ ਹੋ ਜਾਣਾ ਆ।
ਸਾਰੇ ਪਤਾ ਲੱਗ ਜਾਣਾ ਜੀ।
ਸਾਰਿਆਂ ਨੂੰ ਇਸ ਚੀਜ਼ ਦਾ, ਸਾਰੇ ਇਲਾਕੇ ਨੂੰ ਪਤਾ ਚੱਲ ਜਾਣਾ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੇ ਬਹੁਤ ਮੱਤ ਦੇ ਨਾਲ, ਬਹੁਤ ਵੱਡੀ ਗਿਣਤੀ ਨਾਲ।
ਬਾਕੀ ਤੁਸੀਂ ਬਾਕੀ ਤੁਸੀਂ ਇਹ ਵੇਖੋ ਕਿ ਜਿੰਨੇ ਵੀ ਇੱਥੇ ਹੈਗੇ ਨਾ, ਸਾਰਿਆਂ ਨੇ ਸਿਰ ਤੇ ਪਰਨੇ ਸਜਾਏ ਹੋਏ ਨੇ, ਕੋਈ ਉੱਦਾਂ ਬੂਥ ਦੇ ਵਿੱਚ ਨਹੀਂ ਬੈਠਾ, ਤੇ ਵੋਟ ਪਾਉਣ ਜਿਹੜਾ ਵੀ ਵੀਰ ਆਇਆ, ਉਹ ਵੀ ਪਰਨਾ ਸਜਾ ਕੇ, ਪੱਗ ਸਜਾ ਕੇ ਆਇਆ ਵਾ।
ਬਾਕੀ ਸਿਆਣੇ ਬਜ਼ੁਰਗਾਂ ਤੋਂ ਲੈ ਕੇ ਸਾਡੇ ਪਿੰਡ ਦੇ ਮੋਹਤਬਾਰ ਸਿੰਘਾਂ ਨੇ ਵੀ, ਉਹਨਾਂ ਨੇ ਵੀ ਬੜਾ ਸਾਡਾ ਸਾਥ ਦਿੱਤਾ ਹੈ। ਅਤੇ ਹੋ ਸਕੇ ਅੱਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣੀ ਜਿ- ਜਿੱਦਾਂ ਵੀ ਕਹਿਣਗੇ ਕਰਨਗੇ, ਜਿੱਦਾਂ ਹੀ ਪੰਥਕ ਪਾਰਟੀ ਕਹੂਗੀ ਜਾਂ ਪੰਥ ਕਿੱਦਾਂ ਵੀ ਆਪਣੇ ਨਾਲ ਤੁਰੂਗਾ ਵੋਟ ਨੂੰ ਜਾਂ ਕੁਛ ਵੀ, ਅਸੀਂ ਹਮੇਸ਼ਾ ਡਟ ਕੇ ਨਾਲ ਖੜ੍ਹੇ ਹਾਂ ਜੀ।